ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨਾਂ ਤੇ ਸੰਗਤ ਦੇ ਅਗਾੜੀ ਬੇਨਤੀ ਕੀਤੀ ਜਾਂਦੀ ਆ, ਵਾਹਿਗੁਰੂ ਜੀ, ਬਹੁਤ ਰਾਸ਼ਨ ਆਪਾਂ ਵੰਡ ਕੇ ਤਿਆ ਸੰਗਤਾਂ ਨੂੰ, ਚਾਰਾ ਵੀ ਵੰਡਤਾ, ਇੱਕ ਸਾਲ ਲਈ ਕੋਈ ਲੋੜ ਨਹੀਂ ਆ। ਨੌਜਵਾਨਾਂ ਤੇ ਸੰਗਤ ਦੇ ਅਗਾੜੀ, ਕਮੇਟੀਆਂ ਤੇ ਜਥੇਬੰਦੀਆਂ ਅਗਾੜੀ ਕਮੇਟੀ ਇਹ ਰਿਕੁਐਸਟ ਕੀਤੀ ਜਾਂਦੀ ਆ ਕਿ ਵੱਧ ਤੋਂ ਵੱਧ ਆਪਦੇ ਪਿੰਡਾਂ ਦੇ ਵਿੱਚੋਂ ਟਰਾਲੇ ਭਰ ਕੇ ਮਿੱਟੀ ਦੇ ਲੈ ਕੇ ਆਓ। ਆ ਨੌਜਵਾਨ ਬੰਨ ਬੰਨਣ ਡਏ ਆ, ਇਹ ਕੌਮ ਦੇ ਹੀਰੇ ਲੱਗੇ ਆ, ਕੋਈ ਸਰਕਾਰ ਵੱਲੋਂ ਸਹੂਲਤ ਨਹੀਂ ਆ। ਨੌਜਵਾਨੋ, ਤੁਹਾਨੂੰ ਰਿਕੁਐਸਟ ਕਰਦਾ, ਇੱਕ ਵਾਰੀ ਵਿਖਾ ਦਿਓ ਕਿ ਪੰਜਾਬ ਦੇ ਯੋਧੇ ਹੋ ਤੁਸੀਂ। ਭਰ ਭਰ ਆਪਦੇ ਪਿੰਡਾਂ 'ਚੋਂ ਟਰਾਲੀਆਂ ਆ, ਬਾਬਾ ਤੁਹਾਨੂੰ ਪਿੰਡ ਦੱਸਦਾ, ਇੱਥੇ ਲੈ ਕੇ ਆਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਡੇ ਬਾਬਾ ਜੀ ਨੇ ਦੱਸਿਆ ਵੀ ਅਸੀਂ ਸਾਰੇ ਨੌਜਵਾਨ ਲੱਗੇ ਆ ਇੱਥੇ ਬੰਨ ਬੰਨਣ ਵਾਸਤੇ। ਇਹ ਪਿੰਡ ਆ ਘੋਨੇਵਾਲ, ਘੋਨੇਵਾਲ ਦਰਿਆ ਦੇ ਨਾਲ ਪੈਂਦਾ। ਇਹ ਪਿੱਛੇ ਦਰਿਆ ਵਾ, ਇਹ ਧੁੱਸੀ ਟੁੱਟਣ ਕਾਰਨ ਕਰਕੇ ਇੱਥੋਂ ਘੋਨੇ ਘੋਨੇਵਾਲ ਦੀ ਧੁੱਸੀ ਟੁੱਟ ਕੇ ਘੋਨੇਵਾਲ ਪਿੰਡ ਤੇ ਰਮਦਾਸ ਚਾ ਕੇ ਇਹਨੇ ਮਾਰ ਕੀਤੀ ਆ। ਇਹ ਬੰਨ ਬੱਝ ਜਾਏ ਤੇ ਜਿਹੜੀਆਂ ਫਸਲਾਂ ਵੀ ਲੋਕਾਂ ਦੀਆਂ ਬਚ ਜਾਣਗੀਆਂ, ਡੰਗਰ ਵੀ ਤੇ ਲੋਕ ਲੋਕਾਂ ਦੇ ਘਰੇ ਘਰ ਵੀ ਬਚਣਗੇ। ਤੇ ਜੇ ਅਗਰ ਇਹ ਬੰਨ ਨਹੀਂ ਬੰਨ੍ਹਿਆ ਤੇ ਜਿੰਨਾ ਚਿਰ ਪਾਣੀ ਦਰਿਆ 'ਚ ਵਗਦਾ, ਇਹ ਸਦਾ ਤਾਂ ਵਗਦਾ ਰਹਿਣਾ ਪਾਣੀ, ਤੇ ਇਹਦੇ ਨਾਲ ਜਿਹੜਾ ਲੋਕਾਂ ਦਾ ਨੁਕਸਾਨ ਹੁੰਦਾ ਰਹਿਣਾ। ਤੇ ਮੇਰੇ ਵੀਰੋ, ਜਿਹੜਾ ਬਾਬਾ ਜੀ ਨੇ ਦੱਸਿਆ ਕਿ ਕੋਈ ਰਾਸ਼ਨ ਦੀ ਲੋੜ ਨਹੀਂ ਇੱਥੇ, ਤੇ ਬੋਰੇ ਭਰ ਕੇ ਨਾ ਪਿੰਡ ਪਿੰਡ ਚੋਂ ਨੌਜਵਾਨ ਸਾਰੇ ਵੀਰ ਆਪਣੀਆਂ ਆਪਣੀਆਂ ਟਰਾਲੀਆਂ ਤੇ ਬੋਰੇ ਭਰ ਕੇ ਲੱਦ ਕੇ ਤੇ ਪਿੰਡ ਘੋਨੇਵਾਲ ਦੀ ਜਿਹੜੀ ਧੁੱਸੀ ਟੁੱਟੀ ਆ ਉੱਥੇ ਲੈ ਕੇ ਆਓ, ਤਾਂ ਜੋ ਇਹ ਬੰਨ ਬੱਝੇ ਤੇ ਜਿਹੜਾ ਅਗਲੇ ਪਾ- ਪਿੰਡ ਜਿਹੜੇ ਆ ਸੁਰੱਖਿਅਤ ਰਹਿਣ। ਇਸ ਕਰਕੇ ਸਾਰਿਆਂ ਅੱਗੇ ਇਹ ਬੇਨਤੀ ਆ ਮੇਰੀ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਹਰ ਪਿੰਡ ਚੋਂ ਨੌਜਵਾਨ ਵੀਰ ਬੋਰੇ ਭਰ ਕੇ ਟਰਾਲੀਆਂ ਤੇ ਲੱਦ ਕੇ ਮਿੱਟੀ ਦੇ ਤੇ ਉਹ ਇੱਥੇ ਲੈ ਕੇ ਆਉਣ, ਤਾਂ ਜੋ ਇਹ ਬੰਨ ਬੱਝ ਕੇ ਤੇ ਜਿਹੜਾ ਦਾ ਲੋਕਾਂ ਦਾ ਜਿਹੜਾ ਬਚਾਅ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।